ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਆਪਾਂ ਪਿੰਡ ਖੁੱਡੀ ਕਲਾਂ, ਜ਼ਿਲ੍ਹਾ ਬਰਨਾਲਾ, ਇੱਥੋਂ ਵੀਡੀਓ ਕਵਰ ਕਰਦੇ ਪਏ ਹਾਂ। ਸੋ ਜੋ ਬਾਈਆਂ ਦਾ ਮੋਬਾਈਲ ਨੰਬਰ ਆ ਛਿਹੱਤਰ ਨੌ ਸੌ ਸੱਠ ਤਰਤਾਲੀ ਦੋ ਸੌ ਚਾਲੀ, ਛਿਹੱਤਰ ਨੌ ਸੌ ਸੱਠ ਤਰਤਾਲੀ ਦੋ ਸੌ ਚਾਲੀ ਬਾਈਆਂ ਦਾ ਮੋਬਾਈਲ ਨੰਬਰ ਆ। ਸਾਹਮਣੇ ਸਕਰੀਨ ਤੇ ਬੈੜ ਦੇਖਦੇ ਪਏ ਆ, ਤੀਜਾ ਸੂਆ ਬੈੜ ਸੂਰੀ ਆ, ਜਰਸੀ ਬੈੜ ਆ ਗਈ ਤੇ ਸੂਣ ਦੇ ਵਿੱਚ ਅੱਜ ਇਹਦੇ ਸੱਤ ਤੋਂ ਅੱਠ ਦਿਨ ਬਾਕੀ ਆ। ਦੂਜੇ ਸੂਏ ਮਾਲਕ ਦੱਸਦੇ ਕਿਸੇ ਦਾ ਦੁੱਧ ਚੋਇਆ ਪੰਦਰਾਂ ਕਿਲੋ, ਪਰ ਹੁਣ ਤੀਜਾ ਸੂਆ ਸੂਣ ਚ ਹਫ਼ਤਾ ਖੰਡ ਇਹਦਾ ਬਾਕੀ ਆ। ਤੇ ਜੋ ਰੇਟ ਕਰਿਆ ਇਹਦਾ ਰੇਟ ਪੰਤਾਲੀ ਹਜ਼ਾਰ ਰੁਪਈਆ। ਸੋ ਥਣ ਲੇਵਾ ਦੇਖ ਸਕਦੇ ਹੋ, ਮੁੱਠੀ ਵਾਲਾ ਥਣ ਲੇਵਾ, ਸੋਹਣਾ ਸਾਫ ਸੁਥਰਾ ਤੇ ਬਾਕੀ ਮੀਡੀਅਮ ਸਾਈਜ਼ ਦੇ ਵਿੱਚ ਆ ਗਈ, ਕੋਈ ਬਾਹਲੀ ਵੱਡੀ ਨਹੀਂ, ਕੋਈ ਬਾਹਲੀ ਛੋਟੀ ਨਹੀਂ। ਤੇ ਲੇਵਾ ਦੇਖ ਸਕਦੇ ਹੋ ਤੁਹਾਡੇ ਸਾਹਮਣੇ, ਸੋਹਣਾ ਸਾਫ ਸੁਥਰਾ ਲੇਵਾ, ਸੱਤ ਅੱਠ ਦਿਨ ਬਾਕੀ। ਤੇ ਜੋ ਰੇਟ ਦੀ ਗੱਲ ਕਰੀਏ, ਰੇਟ ਇਹਦਾ ਪੰਤਾਲੀ ਹਜ਼ਾਰ ਰੁਪਈਆ, ਮੌਕੇ ਤੇ ਗੁੰਜਾਇਸ਼ ਵਗੈਰਾ ਹੋ ਜਾਊਗੀ। ਬਿਲਕੁਲ ਜੈਨੂਅਨ ਜਿਹਾ ਵੀਰ ਨੇ ਰੇਟ ਕਰਿਆ, ਜਿੱਦਾਂ ਚੀਜ਼ ਉਸ ਹਿਸਾਬ ਦਾ ਰੇਟ ਆ, ਰੇਟ ਪੰਤਾਲੀ ਹਜ਼ਾਰ ਰੁਪਈਆ। ਸੋ ਭਰਾ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ। ਤੀਜਾ ਸੂਆ ਸੂਰੀ ਆ, ਸੱਤ ਅੱਠ ਦਿਨ ਬਾਕੀ, ਪੰਤਾਲੀ ਹਜ਼ਾਰ ਰੁਪਈਆ ਮਾਲਕਾਂ ਨੇ ਇਹਦਾ ਮੁੱਲ ਕੀਤਾ ਹੈਗਾ। ਪੰਤਾਲੀ ਦੇ ਵਿੱਚੋਂ ਮੌਕੇ ਤੇ ਗੁੰਜਾਇਸ਼ ਵਗੈਰਾ ਹੋ ਜਾਊਗੀ। ਵਧੀਆ ਲੰਬਾ ਟਾਈਮ ਕਹਿੰਦੇ ਦੁੱਧ ਦਿੱਤਾ, ਸਿਰਫ ਦੋ ਕੁ ਮਹੀਨੇ ਪਹਿਲਾਂ ਡਰਾਈ ਕੀਤੀ ਹੈਗੀ ਤੇ ਤੀਸਰਾ ਸੂਆ ਸੂਣ ਨੂੰ। ਸੋ ਮੂੰਹ ਮੱਥਾ ਦੇਖੋ, ਪਿੰਡ ਖੁੱਡੀ ਕਲਾਂ, ਜ਼ਿਲ੍ਹਾ ਬਰਨਾਲਾ। ਸੋ ਕਿਸੇ ਵੀ ਵੀਰ ਦੇ ਬੈੜ ਪਸੰਦ ਹੋਵੇ, ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।